ਬੀਜੀਪੀ ਪੰਜਾਬ શ્રી ਗੌਰਵ ਯਾਦ ਆ ਮਾਨੂਗ ਐਸਐਸਪੀ ਸਾਹਿਬ ਤਰਨਤਾਰਨ ਸ਼੍ਰੀਮਤੀ ਅਰਵਜੋਤ ਗਰੇਵਾਲ ਆਈਪੀਐਸ ਇਹਨਾਂ ਵੱਲੋਂ ਜਿਹੜੀਆਂ ਸਖਤ ਅਦਾਇਤਾਂ ਜਾਰੀ ਕੀਤੀਆਂ ਗਈਆਂ ਤੇ ਮਾੜੇ ਅੰਸਰਾਂ ਦੇ ਖਿਲਾਫ ਜਿਹੜੀ ਆ ਉਹ ਮੁਹਿੰਮ ਜਿੱਥੇ ਤਰਨਤਾਰਨ ਜ਼ਿਲ੍ਹੇ 'ਚ ਚੱਲ ਰਹੀ ਆ ਉੱਥੇ ਸਬ-ਡਿਵੀਜ਼ਨ ਇਕੀਵਿੰਡ ਦੇ ਵਿੱਚ ਵੀ ਲਗਾਤਾਰ ਜਿਹੜੀ ਇਹ ਮੁਹਿੰਮ ਚੱਲ ਰਹੀ ਹੈ ਉਦੇ ਵਿੱਚ ਬੜੀ ਵੱਡੀ ਸਫਲਤਾ ਹਾਸਲ ਹੋਈ ਜਦੋਂ ਬਲਟੋਆ ਪੁਲਿਸ ਨੇ ਇਨਫਰਮੇਸ਼ਨ ਬੇਸ ਦੇ ਉੱਤੇ ਇੱਕ ਜਿਹੜਾ ਨਾਕਾ ਆ ਉਹ ਆਸਲਾ ਤਾੜ ਪੁਲ ਡਰੇਨ ਜਿਹੜੀ ਆ ਉੱਤੇ ਉੱਤੇ ਲਗਾਇਆ ਹੋਇਆ ਸੀ ਜਿੱਥੋਂ ਇੱਕ ਵਿਅਕਤੀ ਜਿਹਦਾ ਨਾਮ ਅਮਰਿਤਪਾਲ ਸਿੰਘ ਹੈ ਇਹਨੂੰ ਕਾਬੂ ਕੀਤਾ ਜਿਹੜਾ ਮਾੜੀ ਕੰਬੋਗੇ ਦਾ ਰਹਿਣ ਵਾਲਾ ਹੈ ਇਹਦੇ ਕੋਲੋਂ ਦੋ ਕਲੌਕ ਪਿਸਟਲ ਜਿਹੜੇ ਬੀਡ ਇੰਡਸਟਰੀਆ ਜਿਹੜੇ ਕਿ ਆਪਾਂ ਆਮ ਵਿਖਾਇਆ ਪੁਰਾਣੀਆਂ ਨੂੰ ਗਤੀਵਿਧੀਆਂ ਦੇ ਵਿੱਚ ਇਹ ਡਰੋਨ ਨਹੀਂ ਪਾਕਿਸਤਾਨ ਤੋਂ ਆਉਂਦੇ ਨੇ ਤੇ ਇੱਕ 9mm ਦਾ ਪਿਸਤਲ ਤੇ ਉਹਦਾ ਮੈਗਜ਼ੀਨ ਤੇ 30000 ਰੁਪਏ ਭਾਰਤੀ ਕਰੰਸੀ ਜਿਹੜੀ ਹੈ ਇਹ ਜੋ ਡਰੋਨ ਜਿਹੜੀ ਆ ਰਿਕਵਰ ਹੋਈ ਹੈ ਇਸ ਸਬੰਧੀ ਥਾਣਾ ਬਲਟੋਆ ਵੀ ਕੇ ਐਫ ਆਈ ਆਰ ਜਿਹੜੀ ਆ 120 ਜਿਹੜੀ ਉਹ ਦਰਜ ਰਜਿਸਟਰ ਕਰਕੇ ਤੇ ਇਹਦੀ ਜਿਹੜੀ ਤਫ਼ਤੀਸ਼ ਕੀਤੀ ਜਾ ਰਹੀ ਹੈ ਅੱਜ ਦੋਸ਼ੀ ਨੂੰ ਪੇਸ਼ ਅਦਾਲਤ ਕੀਤਾ ਜਿਹਦਾ ਦੋ ਦਿਨ ਦਾ ਰਿਮਾਨਡ ਜਿਹੜਾ ਹਾਸਲ ਕੀਤਾ ਗਿਆ ਇਹਦੇ ਵਿੱਚ ਮੈਂ ਇਹ ਦੱਸਣਾ ਚਾਹੁੰਦਾ ਵੀ ਇਹਦੇ ਵਿੱਚ 에ਅਰਕ੍ਰਾਫਟ ਐਕਟ ਵੀ ਜਿਹੜਾ ਉਹ ਲੱਗਾ ਹੋਇਆ ਵਾ ਕਿਉਂਕਿ ਇਹ ਸਮਝਿਆ ਜਾ ਰਿਹਾ ਵੀ ਇਹ ਜਿਹੜੇ ਪਿਸਟਲ ਨੇ ਇਹ ਡਰੋਨ ਰਾਹੀਂ ਪਾਕਿਸਤਾਨੀ ਸਮੱਗਲਰਾਂ ਨਾਲ ਮਿਲ ਕੇ ਜਿਹੜੇ ਮੰਗਾਏ ਨੇ ਤੇ ਇਹ ਇਦਾਂ ਦੇ ਕਾਰੋਬਾਰ ਦਾ ਜਿਹੜਾ ਇਹ ਧੰਦਾ ਕਰਦਾ ਉਧਰੋਂ ਪਾਕਿਸਤਾਨ ਤੋਂ ਮੰਗਾ ਕੇ ਜਿਹੜੇ ਗੈਰ ਕਾਨੂੰਨੀ ਗਤੀਵਿਧੀਆਂ ਕਰਨ ਵਾਲੇ ਵਿਅਕਤੀਆਂ ਨੂੰ ਇਹ ਸੇਲ ਕਰਦਾ ਸੋ ਇਹਦੀ ਫਰਦਰ ਪ੍ਰੋਸੀਡਿੰਗ ਜਿਹੜੀ ਆ ਤਪतीश ਜਿਹੜੀ ਆ ਉਹ ਕਾਨੂੰਨ ਮੁਤਾਬਕ ਤੇ ਜਾਬਤੇ ਮੁਤਾਬਕ ਜਿਹੜੀ ਅਮਲ ਦੇ ਵਿੱਚ ਲਿਆਂਦੀ ਜਾ ਰਹੀ ਹੈ ਕੁਈ ਤਕੜੋਂ ਹੋਰ ਵੀ ਖੁਲਾਸੀ ਹੋਣ ਦੀ ਜਿਹੜੀ ਆ ਪੂਰੀ ਸੰਭਾਵਨਾ ਸਰ ਇੱਥੇ ਕੋਈ ਮੈਂ ਇੱਥੇ ਇਹ ਵੀ ਦੱਸਣਾ ਚਾਹੁੰਦਾ ਆ ਕਿ ਇੱਕ ਚੇਲੇ ਬਹੁਤ ਚਰਚੇਤ ਜਿਹੜਾ ਕਤਲ ਕੇਸ ਹੋਇਆ ਸੀਗਾ ਜਿਹਦੇ ਵਿੱਚ ਚੇਲੇ ਦਾ ਇੱਕ ਲੜਕੇ ਨੂੰ ਅਗਵਾ ਕਰਕੇ ਦਾਣਾ ਮੰਡੀ ਠਿੱਖੀ ਪਿੰਡ ਦੇ ਵਿੱਚ ਮਾਰ ਕੇ ਤੇ ਉਹਦਾ ਕਤਲ ਕਰਕੇ ਉਹਦੀ ਬੈਡ ਬੋਡੀ ਛੁੱਟ ਦਿੱਤੀ ਗਈ ਸੀ ਉਹਦੀ ਤਫ਼ਤੀਸ਼ ਦੌਰਾਨ ਵੀ ਇਹੋ ਜਿਹੜਾ ਮੁੱਖ ਦੋਸ਼ੀ ਦੇ ਤੌਰ ਤੇ ਨਾਮਜ਼ਦ ਹੋਇਆ ਸੀ ਪਰੇ ਜਮਨਾਈਲ ਨੂੰ ਕਰਕੇ ਉਹ ਦੋ ਇਹਦੀ ਉਮਰ ਜਿਹੜੀ ਆ ਉਹ ਘੱਟ ਸੀ ਜਮਨਾਈਲ ਦਾ ਪੈਦਾ ਲੈ ਕੇ ਉਸ ਮੁਕਦਮੇ ਦੇ ਵਿੱਚ ਜਮਾਨਤ ਤੇ ਜਰਾ ਦਾਦਤ ਵੱਲੋਂ ਬਾਹਰ ਆ ਚੁੱਕਾ ਪਰੰਤੂ ਉਹ ਇਹਨੇ ਆਪਣੀਆਂ ਜਿਹੜੀਆਂ ਗਤੀਵਿਧੀਆਂ ਉਹ ਖਤਮ ਨਹੀਂ ਕੀਤੀਆਂ ਤੇ ਜਿਹੜੀ ਆ ਸਮਗਲਿੰਗ ਕਰਕੇ ਤੇ ਜਿਹੜੇ ਵੈਪਨ ਆ ਉਹਨਾਂ ਨੂੰ ਵੀ ਵੇਚਦਾ ਸਰ ਮੋਡਲੀ ਪੁੱਛਗੇ ਹੋਰ ਕੋਈ ਸਾਹਮਣੇ ਆਇਆ ਕੋਈ ਇਸ ਇਸੇ ਮੋਡਿਊਲ ਦੇ ਨਾਲ ਜੁੜੇ ਹੋਏ ਕੋਈ ਹੋਰ ਇਹਦੇ ਸਾਥੀ ਜਾਂ ਕੋਈ ਹੋਰ ਕੋਈ ਇਹਦੇ ਵਿੱਚ ਕਦਮਾ ਹੀ ਦਰਜ ਕਰ ਲਿਆ ਮੁਕਦਮਾ ਵੀ ਜਿਹੜਾ 258 5459 ਆਰਮਜ਼ੈਕਟ ਤੇ 10 11 12 에어크래프트 ਫੈਕਟਰ ਦੇ ਵਿੱਚ ਕੀਤਾ। ਸੋ ਇਹਦਾ ਰਿਮਾਂਡ ਹਸਲ ਕੀਤਾ ਹੈ ਤੇ ਇਹਦੇ ਕੋਲੋ ਡਿਟੇਲ ਜਿਹੜੀ ਆ ਉਹ ਪੁਸ਼ਚੇ ਕੀਤੀ ਜਾਊਗੀ। ਕਿ ਇਹ ਪਾਕਿਸਤਾਨ ਦੇ ਕਿਹੜੇ-ਕਿਹੜੇ ਸਮਗਲਨ ਨਾਲ ਇਹ ਇਨਟੈਚ ਸੀ। ਜਿਹਨੇ ਕੋਈ ਪਹਿਲਾਂ ਕੋਈ ਕੰਮ ਕੀਤਾ ਆ ਤੇ ਕਿਹਨੂ-ਕਿਹਨੂ ਇਹਨੇ ਵੈਪਨ ਵੇਚੇ ਨੇ ਤੇ ਕਿਹਦੇ-ਕਿਹਦੇ ਸਹਿਯੋਗ ਨਾਲ ਇਹ ਵੈਪਨ ਮੰਗਾਏ ਨੇ। ਜਿਹੜੇ ਵੀ ਦੋਸ਼ੀ ਇਹਦੇ ਵਿੱਚ ਨਾਮ ਜਦੋਂ ਆਉਣਗੇ ਉਹ ਜਲਦ ਤੋਂ ਜਲਦ ਫੜ ਕੇ ਤੇ ਇਸ ਲਾਕਰ ਵਿੱਚ